ਰਵੀ ਦਿਉਰੇ ਦਾ ਇਸ ਵੇਲੇ ਖੇਡ ਮੈਦਾਨ ਵਿੱਚ kabaddi ਪਾ ਰਿਹਾ ਹੈ, ਟੱਪਰ ਆ, ਪਰ ਦੂਜੇ ਪਾਸੇ ਬੜੀ ਤੇਜ਼ ਲੱਤੀ ਲੱਗਿਆ। ਇਹ ਕੌਣ ਹੈ? ਇਹ ਰੈਂਬੋ ਹੈ, ਇਹ ਹਾਕਮ ਵਾਲੀਆ ਜੱਗੂ ਹੈ।
ਰੱਖਣ ਗੈਰ ਚੰਗਾ, ਚੰਗਿਆਂ ਨਾਲ ਮੁਕਾਬਲਾ ਕੀ ਤੇਰਾ, ਹੁੰਦਾ ਆਪਣੇ ਆਪਣਾ ਵੈਰ ਚੰਗਾ। ਅਰ ਇਸ਼ਕ ਦੇ ਨਾਲ ਜੇ ਕੰਮ ਨਿਕਲੇ, ਸ਼ੋਖੀ ਵਿੱਚ ਨਹੀਂ ਰੱਖਣਾ ਪੈਰ ਚੰਗਾ। ਬੂਹੇ ਬੂਹੇ ਦੀ ਝਿੜਕ ਹੁੰਦੀ ਬਹੁਤ ਭੈੜੀ, ਲੈਣਾ ਇੱਕ ਦਰਵਾਜ਼ਿਓਂ ਖੈਰ ਚੰਗਾ, ਲੈਣਾ ਇੱਕ ਦਰਵਾਜ਼ਿਓਂ ਖੈਰ ਚੰਗਾ। ਸਾਹਿਬ ਕਮਾਲ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੈ। ਦਸ਼ਮੇਸ਼ ਸਪੋਰਟਸ ਕਲੱਬ ਬਾਗੜੀਆਂ ਦੀਆਂ ਨਗਰ ਹੈ ਔਰ ਜ਼ਿਲ੍ਹਾ ਕਪੂਰਥਲਾ ਹੈ। ਪਹਿਲਾ ਵਰਲਡ ਕੱਪ ਕਾਲਾ ਬਾਗੜੀਆਂ ਹੈ, ਆਪਣੇ ਸਾਰੇ ਭਰਾਵਾਂ ਨੂੰ ਲੈ ਕੇ ਇਸ ਧਰਤੀ ਉੱਤੇ ਕੱਪ ਕਰਵਾ ਰਿਹਾ ਹੈ। ਇਧਰ ਗੁਰੂ ਘਰ ਦੀ ਇਮਾਰਤ ਹੈ, ਇਧਰ ਸਾਡੀ ਖੇਡ kabaddi ਹੈ। ਚੋਟੀ ਚੋਟੀ ਦੇ ਵੱਡੇ ਤੋਂ ਵੱਡੇ ਸਟਾਰ ਦੇ ਦਰਸ਼ਨ ਅੱਜ ਬਾਗੜੀਆਂ ਪਿੰਡ ਵਿੱਚ ਹੋਏ ਹੈ। ਐਨ ਧੁੰਮ ਪਈ ਹੋਈ ਹੈ। ਇੱਕ ਪਾਸੇ ਪੈਂਦੀ kabaddi ਉੱਤੇ ਵੇਖ ਵੀ ਮੀਕੇ ਧੰਨ ਧੰਨ।
ਓ ਧੰਨ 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 ਹੋਊਗੀ ਓਏ। ਆਹ ਸਵਾਦ ਹੈ, ਆਹ ਸਵਾਦ ਹੈ। ਇਹ ਵਾਲਾ ਹੋਇਆ, ਇੱਕ ਲਾਲੀਪੁਰੀਆ ਹੋਇਆ, ਇੱਕ ਕਹਿੰਦੇ ਦੁੱਲਾ ਫਿਰੋਜ਼ਪੁਰੀਆ ਹੋਇਆ, ਇੱਕ ਦੁੱਲਾ ਸੰਦਲਵਾਰ ਦਾ ਹੋਇਆ। ਆਹ ਕਹਿੰਦੇ ਅਕਬਰ ਦੇ ਵੇਲੇ ਦੀਆਂ ਗੱਲਾਂ ਨੇ। ਆਹ ਕਹਿੰਦੇ ਸ਼ੀਲੂਆਂ ਦਾ ਯੂਨ ਵਨ ਮੈਨ ਆਰਮੀ, ਪਰ ਕਹਿੰਦੇ ਦੁੱਲਾ ਤੇ ਦੁੱਲਾ ਹੈ,
ਦੁੱਲਾ ਤੇ ਦੁੱਲਾ ਹੈ। ਲੈ ਵੀ ਅਮਰੀਕਾ
ਦਾ ਜਦੋਂ ਵੱਜਾ, ਜਦੋਂ ਵੱਜਾ, ਇੱਥੇ ਤੇ ਵਾਜਾ ਹੀ ਵੱਜਣਾ, ਇੱਥੇ ਜ਼ਿਆਦਾ ਆਵਾਜ਼ਾਂ ਨਹੀਂ ਵੱਜਣੀਆਂ। ਜਦੋਂ ਵੱਜਾ ਵਾਜਾ ਹੀ ਵੱਜਣਾ। ਮੈਂ ਬੇਨਤੀ ਕਰਦਾ ਆਪਣੇ ਆਪ ਨੂੰ ਤਿਆਰ ਕਰਕੇ ਨੇੜੇ ਰੱਖਿਓ ਗਰਾਊਂਡ ਦੇ। ਆਓ ਸਾਹਮਣੇ ਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ।
ਆ ਦੁਨੀਆ
ਦੇ ਕਹਿੰਦੇ ਚੱਠੇ ਗੋਬਿੰਦਪੁਰੇ ਦਾ kabaddi ਪਾ ਰਿਹਾ। ਆਓ ਕਿੱਥੇ ਪਾਪੜਾ, ਕਿੱਥੇ ਖਨੌਰੀ, ਇਹ ਦੂਰ ਦੂਰ ਤੋਂ ਨੇ, ਪਰ ਇਹ ਵੀ ਦੁਨੀਆ ਦੁਨੀਆ ਦੀਵਾਨੀ ਹੈ, ਪਰ ਦੁੱਲੇ ਨੂੰ ਲੋਕੀ ਬਹੁਤ ਪਿਆਰ ਕਰਦੇ ਨੇ। ਇਹ ਧੱਕੇ ਨਾਲ ਵੱਜਣਗੇ।
ਲੈ ਵੀ ਅਮਰੀਕਾ ਮਰਿਆ ਨਹੀਂ ਬੱਲੇ।
ਪਾਵੇ ਜੋੜ ਜੋੜ ਕੇ, ਆ ਦੁੱਲਿਆ ਪਾਵੇ ਜੋੜ ਜੋੜ ਕੇ, ਕਿ ਖੱਬੀ ਖਾਣ ਜੋ ਹੋਵੇ ਕਿਤੇ ਬੜੀ ਵਾਰੀ ਟੇਢੇ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ।
ਓਏ ਇਹਨੇ ਅਮਰੀਕ ਖੁੱਤੀ ਪਾਉਣੀ ਐ,
ਇਹਨੇ ਬੜੇ ਖੁੱਤੀ ਪਾਉਣੀ ਐ। ਅੱਜ ਵੇਖੋ ਭੰਗੜਾ ਪੈਂਦਾ ਇਹ ਬਾਗੜੀਆਂ ਦੀ ਧਰਤੀ। ਆ ਆ ਆ ਸਵਾਦ ਹੈ।
ਜਿਹੜੇ ਇਸ ਤੋਂ ਪਹਿਲਾਂ ਮੈਚ ਹੋਏ ਸਾਰੇ ਟੌਪ ਕਲਾਸੀ ਖੇਡੇ ਗਏ ਐ। ਪੂਰੀਆ ਸੀਸਰ ਹੁਣ ਵੇਖਦਾ ਹਰਿਆਣਾ ਐਕਸਪ੍ਰੈਸ, ਆਹ ਵੇਖਦਾ ਸੋਨਾ ਬੰਦ ਡੋੜਦਾ, ਸੋਨਾ ਬੰਦ ਡੋੜਦਾ। ਅਰੇ ਭਾਈ ਥੋੜਾ ਟਾਈਮ ਬਾਕੀ ਹੈ। ਹੁਣ ਵੇਖਦਾ ਕਿਹੜਾ ਧੰਨ ਧੰਨ ਕਰਾਉਂਦਾ ਹੈ ਬਾਗੜੀਆਂ ਦੇ ਵਿੱਚ। ਜੱਗੂ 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 ਜੱਗੂ, ਜੱਫਾ ਲੱਗੂ ਕਿ ਨਹੀਂ ਲੱਗੂ? ਇਹ ਹਾਕਮ ਵਾਲੀਆ ਜੱਗੂ ਧੰਨ ਧੰਨ ਕਰਾ ਗਿਆ। ਅਗਲੀ ਛਾਲ ਪਾਉਂਦਾ kabaddi. 45 ਤੇ 38 ਦਾ ਅੰਕੜਾ ਹੈ। ਇੰਗਲੈਂਡ ਤੇ ਇੰਡੀਆ ਦਾ ਮੁਕਾਬਲਾ ਹੈ, ਇੰਡੀਆ ਤੇ ਇੰਗਲੈਂਡ। ਇਹ ਸਾਈਡ ਕੜਿਆਣੇ ਪਿੰਡ ਦਾ ਪ੍ਰਤਾਪ, ਬੱਲੇ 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 ਕਰਾ ਗਿਆ। ਕੜਿਆਣੇ ਪਿੰਡ ਦਾ ਪ੍ਰਤਾਪ ਦੁਨੀਆ ਨੂੰ ਝਾ ਗਿਆ ਬਾਗੜੀਆਂ ਦੇ ਵਿੱਚ। ਕੜਿਆਣੇ ਪਿੰਡ ਦਾ ਪ੍ਰਤਾਪ, ਕੜਿਆਣੇ ਪਿੰਡ ਦਾ ਪ੍ਰਤਾਪ।
ਓ ਕੜਿਆਣੇ ਆ ਆ ਆ ਸਵਾਦ ਹੈ ਅੱਜ ਦੁਨੀਆ
ਦਾ ਪੁੱਤਰ ਕਹਿੰਦੇ ਸੁਲਤਾਨ ਵੀ ਆ ਗਿਆ ਹੈ, ਪਰ ਪੈਂਦੀ ਕੌਡੀ ਆ ਮੈਚ ਪੂਰਾ ਫਸਿਆ ਪਿਆ ਹੈ ਆਹ ਮੈਚ, ਪੂਰਾ ਫਸਿਆ ਪਿਆ ਹੈ। ਦੁੱਲੇ ਦੀ ਕੌਡੀ, ਦੁੱਲਾ, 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 ਸ਼ੀਲੂ, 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 ਦੁੱਲਾ, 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 ਸ਼ੀਲੂ, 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 ਦੁੱਲਾ, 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 ਸ਼ੀਲੂ, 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 ਦੁੱਲਾ, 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 ਦੁੱਲਾ।
ਓਏ ਆਇਆ ਸਵਾਦ।
ਦੁੱਲਾ, ਦੁੱਲਾ।
ਮੇਲਾ।
1.25 ਲੱਖ ਗਿਣਤੀ ਹੋ ਗਈ ਹੈ। ਅਮਰੀਕਾ ਇਹਦੀ ਸਾਈਡ ਆ, ਧਾਕੜ ਛੋਰਾ ਗੋਗੜੀਆਂ ਕਾ, ਧਾਕੜ ਜੱਫੇ ਲਾਵੇ, ਡਾਕਟਰ ਕੀ ਲਿਖਾਈ ਵਰਗਾ ਹੈ, ਨਾ ਬੋਰੀਆ ਸਮਝ ਮੇਂ ਆਵੇ, ਧਾਕੜ ਛੋਰਾ ਗੋਗੜੀਆਂ ਕਾ। ਪਰ ਮਨਦੀਪ ਬੰਦਰਾਂ ਵਾਲਾ ਕਮਾਲ ਕਰ ਗਿਆ ਹੈ, ਮਨਦੀਪ ਬੰਦਰਾਂ ਦਾ।
ਕੱਠ ਵੀ ਕਹਿੰਦੇ ਐਨ ਰਿਕਾਰਡ ਟੁੱਟ ਗਿਆ, ਉਹ ਕੱਠ ਵਾਲੇ ਰਿਕਾਰਡ ਟੁੱਟ ਗਏ। ਆਹ ਮੈਚ ਨੇ ਮੇਲਾ ਬਣਾਤਾ ਮੇਰੇ ਮਿੱਤਰੋ। ਉਹ ਧੜਕਣਾਂ ਬਾਬੀਆਂ ਨੇ ਇਹ ਬਰ ਕਿ ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਉਹ ਹੱਲਾ ਗੁੱਲਾ ਰੱਖੀਦਾ ਕਰਾ ਕੇ ਚੋਬਰਾ।
ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਹੈ ਜੱਗੂ। ਅਗਲੀ ਕੌਡੀ ਸੋਨੀ ਆ ਗਿਆ ਪਾਦੜੇ ਦੋਦੜੇ
ਆਓ ਸੋਨੀ ਆ ਗਿਆ, ਬਿੱਲਾ ਕਹਿੰਦਾ ਬੋਦੜੇ ਭਾਵੜੇ ਵਾਲਾ। ਇਹ ਪਰ ਕਹਿੰਦੇ ਨੌਜਵਾਨ, ਇਹ ਕਹਿੰਦੇ ਰਵੀ ਦਾ ਵੀਰ ਹੈ ਅਮਨ ਬਿਆਉਰੇ ਵਾਲਾ। ਆਓ ਧਰਤੀ ਹਰਿਆਣੇ ਦੀ, ਆਓ ਟੀਮ ਇੰਡੀਆ ਦੀ, ਮੈਚ ਇੰਗਲੈਂਡ ਨਾਲ। kabaddi, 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 kabaddi. ਹੂਟਰਾਂ ਵੱਜ ਪਾ, ਹੂਟਰਾਂ ਵੱਜ ਪਾ, ਵੱਜ ਪਾ, ਵੱਜ ਪਾ, ਵੱਜ ਪਾ।
ਏ, ਏ, ਬੋਲੇ ਸੋ ਨਿਹਾਲ।